कान में मारने वाली तिल्ली जैसा मुंह है इसका। ये मेरा बेटा बन गया, कल को लोग क्या कहेंगे कि बादशाह अकबर के घर टोडरमल पैदा हुआ है।
ਉਧਰੋਂ ਚੱਕ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਸੰਗਤ ਦੀਵਾਨ ਟੋਡਰਮੱਲ ਦੀ ਹਵੇਲੀ ਤੇ ਅੱਜ ਪਹੁੰਚੇ ਆਪਾਂ, ਤੇ ਆਪਾਂ ਸਾਰੇ ਵੀਰਾਂ ਨੇ ਸ਼ੇਅਰ ਕਰਕੇ ਜਿਹੜੇ ਸਾਡੇ ਵੀਰ ਭਰਾ ਬੈਠੇ ਨੇ ਬਾਹਰ, ਐਨ ਆਰ ਆਈ ਵੀਰ, ਹਿੰਦੂ, ਸਿੱਖ, ਮੁਸਲਮ, ਈਸਾਈ, ਸਾਰੇ ਆਪਾਂ ਭਾਈ ਭਾਈ। ਦੀਵਾਨ ਟੋਡਰਮੱਲ ਜੀ ਦੀ ਬਹੁਤ ਵੱਡੀ ਦੇਣ ਆ ਜਿਹੜੀ ਕਦੀ ਵੀ ਆਪਾਂ ਰਹਿੰਦੀ ਦੁਨੀਆ ਤੱਕ ਇਸ ਚੀਜ਼ ਨੂੰ ਵਿਸਾਰ ਨਹੀਂ ਸਕਦੇ। ਦੀਵਾਨ ਟੋਡਰਮੱਲ ਜੀ ਦੀ ਹਵੇਲੀ ਤੁਸੀਂ ਇੱਕ ਵਾਰ ਮਾੜੀ ਮਾਰ ਕੇ ਦਿਖਾ ਦਿਓ ਵੀਰ ਜੀ। ਤੇ ਮੈਂ ਸਾਰੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸ਼ੇਅਰ ਕਰਕੇ ਇਹਨੂੰ ਸਾਰਿਆਂ ਤੱਕ ਪਹੁੰਚਾਓ। ਆ ਸੰਗਤ ਦੇ ਵੀ ਇੱਧਰ ਮਾਰ ਦਿਓ, ਵੀਰ ਹੋਣਾ ਦਾ ਵੀ ਦਿਖਾ ਦਿਓ। ਤੇ ਆਹ ਵੇਖੋ ਕਿੱਦਾਂ ਸਿੱਖ ਸੰਗਤ ਕਿੱਡੇ ਪਿਆਰ ਇਤਫਾਕ ਦੇ ਨਾਲ ਦੀਵਾਨ ਟੋਡਰਮੱਲ ਦੀ ਹਵੇਲੀ ਜਿਹੜੀ ਆ ਦਰਸ਼ਨ ਕਰਨ ਆਉਂਦੇ ਨੇ। ਤੇ ਮੈਂ ਐਸਜੀਪੀਸੀ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਨਿਮਰਤਾ ਸਹਿਤ, ਸਾਬਕਾ ਫੌਜੀ ਹੋਣ ਦੇ ਨਾਤੇ, ਕਿ ਇਹਦੀ ਇੱਕ ਰਿਪੇਅਰ ਕਰਾਈ ਜਾਵੇ ਔਰ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰੇ ਜਿਹੜੇ ਅਹ, ਕਰਨ ਦਾ ਮੌਕਾ ਮਿਲੇ। ਇਸ ਕਰਕੇ ਐਸਜੀਪੀਸੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸੰਗਤਾਂ ਦਾ ਇਹੀ ਆ ਕਿ ਇਹਨੂੰ ਰਿਪੇਅਰ ਕਰਾਇਆ ਜਾਵੇ, ਜਿਹੜੀ ਦੀਵਾਨ ਟੋਡਰਮੱਲ ਦੀ ਬਹੁਤ ਹੀ ਵੱਡੀ ਕਮਾਈ ਆ, ਜਿਹਦਾ ਆਪਾਂ ਦੇਣ ਦੇ ਨਹੀਂ ਸਕਦੇ। ਰਹਿੰਦੀ ਦੁਨੀਆ ਤੱਕ ਇਹਨਾਂ ਨੇ ਯਾਦ ਰਹਿਣਾ ਵਾ। ਇਸ ਕਰਕੇ ਇਸ ਜਗ੍ਹਾ ਦੀ ਰਿਪੇਅਰ ਕਰਾਈ ਜਾਵੇ ਤੇ ਜਿਹੜੀ ਸਿੱਖ ਸੰਗਤ ਖੁੱਲੇ ਦਰਸ਼ਨ ਦਿਦਾਰੇ ਕਰ ਸਕੇ। ਸਾਡੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ ਸਾਰੇ ਇੱਥੇ ਆ ਕੇ ਜਿਹੜੇ ਦਰਸ਼ਨ ਕਰ ਸਕਣ। ਦੀਵਾਨ ਟੋਡਰਮੱਲ ਜੀ ਨੇ ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਬੱਚੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਦਾਹ ਸੰਸਕਾਰ ਇਸ ਜਗ੍ਹਾ ਤੇ, ਪਵਿੱਤਰ ਜਗ੍ਹਾ ਤੇ ਕੀਤਾ। ਤੇ ਅੱਜ ਦਾਸ ਹੋਣਾ ਨੂੰ ਵੀ ਆਉਣ ਦਾ ਮੌਕਾ ਮਿਲਿਆ ਵਾ। ਮਹਾਰਾਜ ਇਦਾਂ ਹੀ ਕਿਰਪਾ ਬਣਾਈ ਰੱਖੇ। ਸਾਰੀ ਸਿੱਖ ਸੰਗਤ ਜਿਹੜੀ ਜਿਹੜੀ ਵੀ ਇੱਥੇ ਅੱਜ ਪਹੁੰਚੀ ਆ, ਮੈਂ ਹੱਥ ਬੰਨ੍ਹ ਕੇ ਇਹੀ ਅਰਦਾਸ ਕਰਦਾ ਕਿ ਸਾਰੇ ਵੀਰ ਇਹਨਾਂ ਦੇ ਪਰਿਵਾਰਾਂ ਤੇ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਿਹਰ ਬਣਾਈ ਰੱਖੇ ਵੀਰਾਂ ਤੇ। ਤੇ ਇਦਾਂ ਹੀ ਜਿਹੜੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਦਰਸ਼ਨ ਦਿਦਾਰੇ। ਬਾਈ ਜੀ, ਦੀਵਾਨ ਟੋਡਰਮੱਲ ਦੀ ਹਵੇਲੀ ਦਰਸ਼ਨ ਤੁਹਾਨੂੰ ਕਰਾ ਰਹੇ ਸਾਰਿਆਂ ਨੂੰ। ਜਿੰਨੇ ਵੀ ਸਾਡੇ ਵੀਰ ਭਰਾ ਹਿੰਦੂ, ਸਿੱਖ, ਮੁਸਲਮ, ਈਸਾਈ ਸਾਰੇ ਕਰੋ ਦਰਸ਼ਨ ਤੇ ਸ਼ੇਅਰ ਕਰ ਦਿਓ ਮੇਰੇ ਵੀਰ, ਕਿਉਂਕਿ ਬਹੁਤ ਵੱਡੀ ਜਿਹੜੀ ਦੀਵਾਨ ਟੋਡਰਮੱਲ ਦੀ ਜਿਹੜੀ ਸੇਵਾ ਰਹਿੰਦੀ ਦੁਨੀਆ ਤੱਕ ਯਾਦ ਰਹੂਗੀ ਲੋਕਾਂ ਨੂੰ। ਇਹ ਹਵੇਲੀ ਆ, ਇਹਦੀ ਹਾਲਤ ਨਾਜ਼ੁਕ ਬਣੀ ਹੋਈ ਆ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਐਸਜੀਪੀਸੀ ਨੂੰ ਕਿ ਇਹਦੀ ਜਿਹੜੀ ਰਿਪੇਅਰ ਕੀਤੀ ਜਾਵੇ ਤੇ ਸੰਗਤਾਂ ਨੂੰ ਜਿਹੜੇ ਖੁੱਲੇ ਦਰਸ਼ਨ ਦਿਦਾਰੇ ਅਹ, ਕਰਨ ਦੀ ਆਗਿਆ ਦਿੱਤੀ ਜਾਵੇ। ਵੇਖੋ ਕਿੱਡੀਆਂ ਪੁਰਾਣੀਆਂ ਬਣੀਆਂ ਅੰਦਰੋਂ।